ਰੋਟਰੀ ਕਲੱਬ ਸਮਾਣਾ ਵੱਲੋਂ ਥੈਲੀਸੀਮੀਆ ਪੀੜਤ ਬੱਚਿਆਂ ਦੇ ਲਈ ਖੂਨਦਾਨ ਕੈਂਪ ਦਾ ਆਯੋਜਨ ਕੀਤਾ ਹੈ। ਰੋਟਰੀ ਕਲੱਬ ਸਮਾਣਾ ਹਮੇਸ਼ਾ ਸਮਾਜ ਸੇਵਾ ਦੇ ਲਈ ਤਤਪਰ ਰਹਿੰਦਾ ਹੈ ਔਰ ਪਹਿਲਾਂ ਵੀ ਸਮਾਜ ਸੇਵਾ ਦੇ ਕੰਮ ਕਰ ਰਿਹਾ ਹੈ। ਇਸ ਵਾਰ ਵੀ ਥੈਲੀਸੀਮੀਆ ਜਿਹੜੇ ਪੀੜਤ ਬੱਚੇ ਹੈ ਰਜਿੰਦਰਾ ਹਸਪੀਟਲ ਪਟਿਆਲਾ ਦੇ ਵਿੱਚ ਜਿਹੜੇ ਉੱਥੇ ਖੂਨ ਦੀ ਜ਼ਿਆਦਾ ਜ਼ਰੂਰਤ ਹੈ ਔਰ ਇਨ ਦਿਨਾਂ ਦੇ ਵਿੱਚ ਖੂਨ ਵੀ ਦਾਨ ਕਰਨੇ ਦੀ ਗਿਣਤੀ ਘੱਟ ਜਾਂਦੀ ਹੈ, ਗਰਮੀ ਕਰਕੇ ਕੋਈ ਸੀਜ਼ਨ ਹੁੰਦਾ ਹੈ ਫਸਲ ਦਾ, ਲੇਕਿਨ ਰੋਟਰੀ ਕਲੱਬ ਸਮਾਣਾ ਵੱਲੋਂ ਉਪਰਾਲਾ ਕੀਤਾ ਗਿਆ ਹੈ ਜਿਹੜਾ ਕਿ ਉਹਨਾਂ ਦੀ ਜ਼ਿੰਦਗੀ ਵਿੱਚ ਅਹਿਮ ਯੋਗਦਾਨ ਪਾਵੇਗਾ। ਕਿ ਇਸ ਬਾਰੇ ਗੱਲਬਾਤ ਕਰਦੇ ਹਾਂ, ਇਸ ਵਾਰ ਕਿੰਨੇ ਖੂਨਦਾਨ ਕਰਨ ਵਾਸਤੇ ਡੋਨਰ ਆ ਰਹੇ ਹੈ?
ਖੂਨਦਾਨ ਕੈਂਪ ਲਗਾ ਰਹੇ ਹਾਂ। ਇਸ ਐਮਰਜੈਂਸੀ ਜ਼ਰੂਰਤ ਸੀ ਰਜਿੰਦਰਾ ਹਸਪੀਟਲ ਨੂੰ ਬਲੱਡ ਦੀ, ਉੱਥੇ ਬਹੁਤ ਸ਼ਾਰਟ ਸੀ ਅੱਜ ਕੱਲ੍ਹ ਬਲੱਡ ਦੀ, ਤੇ ਅਪਰੋਚ ਕੀਤਾ ਸਾਡੇ ਆਉਣ ਵਾਲੇ ਪ੍ਰਧਾਨ ਜੀ ਸੀ ਗੋਇਲ ਜੀ ਨੂੰ, ਰਜਿੰਦਰਾ ਹਸਪਤਾਲ ਦੇ ਹੈੱਡ ਨੇ, ਤੇ ਉਹਨਾਂ ਨੇ ਕਿਹਾ ਕਿ ਸਾਨੂੰ ਬਲੱਡ ਦੀ ਬਹੁਤ ਜ਼ਰੂਰਤ ਹੈ। ਅਸੀਂ ਐਮਰਜੈਂਸੀ ਮੀਟਿੰਗ ਬੁਲਾ ਕੇ ਇਹ ਕੈਂਪ ਲਗਾਉਣ ਦੀ ਕੀਤੀ ਤੇ ਸਾਡੀ ਵੱਧ ਤੋਂ ਵੱਧ ਕੋਸ਼ਿਸ਼ ਅਸੀਂ ਸੌ ਦੇ ਕਰੀਬ ਅਸੀਂ ਡੋਨਰ ਇੱਥੇ ਡੋਨੇਟ ਕਰਕੇ ਦਈਏ ਬਲੱਡ ਨੂੰ।
ਅਸੀਂ ਤਾਂ ਇੱਕੋ ਹੀ ਸਮਾਜ ਨੂੰ ਮੈਸੇਜ ਦੇ ਰਹੇ ਹਾਂ ਜੀ ਵੀ ਰੋਟਰੀ ਕਲੱਬ ਜਿਹੜਾ ਜੁੜਿਆ ਹੋਇਆ ਹੈ ਉਹ ਸਮਾਜ ਸੇਵਾ ਲਈ ਜੁੜਿਆ ਹੋਇਆ ਹੈ। ਭਗਵਾਨ ਦੀ ਕਿਰਪਾ ਨਾਲ ਸਾਨੂੰ ਇਹ ਮੌਕਾ ਮਿਲਿਆ ਹੈ। ਇਹ ਗਰਮੀਆਂ ਦੇ ਦਿਨਾਂ 'ਚ ਬਲੱਡ ਡੋਨੇਸ਼ਨ ਜਿਹੜੇ ਡੋਨਰਸ ਨੇ, ਕੁਝ ਸੀਜ਼ਨ ਹੈ ਜੀ, ਸਾਰੇ ਪਾਸੇ ਹੀ ਡੋਨਰਸ ਦੀ ਥੋੜ੍ਹੀ ਜੀ ਕਿਉਰਿਓਸਿਟੀ ਘੱਟ ਜਾਂਦੀ ਹੈ ਖੂਨਦਾਨ ਦੇਣ ਕਰਕੇ, ਖੂਨਦਾਨ ਦੇਣ 'ਚ ਗਰਮੀਆਂ ਦੇ ਸੀਜ਼ਨ ਕਰਕੇ ਵੀ। ਅੱਜ ਦੀ ਜੋ ਸਾਨੂੰ ਪਤਾ ਲੱਗਿਆ ਹੈ ਰਜਿੰਦਰਾ ਹਸਪੀਟਲ 'ਚ ਬਹੁਤ ਜ਼ਿਆਦਾ ਬਲੱਡ ਦੀ ਲੋੜ ਹੈ। ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਵੀ ਸਾਡੇ ਮਾਧਿਅਮ ਰਾਹੀਂ ਜਾਂ ਸਾਨੂੰ ਅਪਰੋਚ ਕਰੋ, ਸਾਡੇ ਫੋਨ ਨੰਬਰ ਦਿੱਤੇ ਨੇ, ਜਾਂ ਡਾਇਰੈਕਟਲੀ ਰਜਿੰਦਰਾ ਹਸਪੀਟਲ 'ਚ ਜਾ ਕੇ ਵੱਧ ਤੋਂ ਵੱਧ ਖੂਨਦਾਨ ਕਰੋ। ਜੋ ਅੱਜ ਦਾ ਕੈਂਪ ਹੈ ਇਸੇ ਮੱਦੇਨਜ਼ਰ ਲੱਗਿਆ ਹੋਇਆ। ਸਾਡੀ ਕੋਸ਼ਿਸ਼ ਹੈ ਆਉਣ ਵਾਲੇ ਦਿਨ 'ਚ ਦਿਨਾਂ 'ਚ ਇੱਕ ਅੱਧਾ ਕੈਂਪ ਹੋਰ ਲਵਾਵਾਂਗੇ। ਤੇ ਖੂਨਦਾਨ ਮਹਾਦਾਨ, ਅਸੀਂ ਆਪ ਮੇਰਾ ਖੁਦ ਦਾ ਐਕਸਪੀਰੀਅੰਸ ਪੱਚੀ ਵਾਰ ਮੈਂ ਖੂਨਦਾਨ ਦੇ ਚੁੱਕਿਆ ਤੇ ਸਾਡੇ ਕੋਲ ਇਹੋ ਜਿਹੇ ਡੋਨਰ ਵੀ ਆਏ ਨੇ ਜਿਨ੍ਹਾਂ ਨੇ ਪੰਜਾਹ ਪਲੱਸ ਪੰਜਾਹ ਤੋਂ ਵੱਧ ਵਾਰ ਵੀ ਡੋਨੇਟ ਕੀਤਾ। ਅੱਜ ਦਾ ਸਾਡਾ ਟਾਰਗੇਟ ਹੈ ਘੱਟੋ ਘੱਟ ਸੌ ਯੂਨਿਟ ਕਰਕੇ ਇਹਨਾਂ ਨੂੰ ਦਈਏ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News।